ਨੇ ਚਿਣਾਇਆ ਸੀ ਨੀਹਾਂ ਦੇ ਵਿੱਚ, ਉਹਨਾਂ ਨੂੰ ਪਤਾ ਤੁਹਾਨੂੰ ਜੀ?
ਵੀਰੇ ਉਹਨਾਂ ਦਾ ਨਬੀ ਖਾਨ।
ਆਪਾਂ ਨੂੰ ਪਤਾ ਹੀ ਨਹੀਂ।
ਇਹ ਮੇਲਾ ਨਹੀਂ ਹੈਗਾ, ਸਭਾ ਹੈ।
ਪੀਪਣੀਆਂ ਵਜਾਉਂਦੇ ਫਿਰਦੇ ਨੇ ਬਾਹਰ।
ਪੀਪਣੀਆਂ ਵਜਾਉਂਦੇ ਨੇ, ਮਿਊਜ਼ਿਕ ਲਾਇਆ ਹੈ, ਟਰੈਕਟਰਾਂ ਤੇ ਗਾਣੇ ਲਾਏ ਨੇ। ਇਹ ਯਾਰ ਇਹ ਮੇਲਾ ਹੈ, ਲੋਕਾਂ ਨੂੰ ਆਪ ਅਕਲ ਹੋਣੀ ਚਾਹੀਦੀ ਹੈ ਨਾ।
ਦਾ ਇਤਿਹਾਸ ਪਤਾ ਤੁਹਾਨੂੰ? ਕਿੱਥੇ ਆ? ਬੋਲੋ, ਦੱਸੋ, ਕੋਈ ਨਹੀਂ ਸੰਗਣਾ ਨਹੀਂ ਹੈਗਾ। ਕੀ ਹੋਇਆ ਸੀਗਾ? ਤੁਸੀਂ ਤਾਂ ਬਹੁਤ ਇੰਟੈਲੀਜੈਂਟ ਲੱਗ ਰਹੇ ਹੋ, ਦੱਸੋ।
ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਸਿਮਰਤ ਕੌਰ।
ਹੈ?
ਸਿਮਰਤ ਕੌਰ। ਕਾ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ।
ਬੋਲਦੀ ਆ ਅਜੂਨੀ ਸੈਭੰ ਗੁਰ ਪ੍ਰਸਾਦ।
ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਲੋ ਗਿਫਟ। ਕਿੰਨੇ ਸਾਲ ਤੋਂ ਰਹਿ ਰਹੇ ਹੋ ਮਤਲਬ ਇੱਥੇ?
ਸੋਲਾਂ ਸਾਲ ਤੋਂ।
ਸੋਲਾਂ ਸਾਲ ਤੋਂ, ਬਹੁਤ ਕਿਸਮਤ ਦੇ ਧਣੀ ਆ। ਸਾਹਿਬਜ਼ਾਦੇ ਸੀਗੇ ਜੀ?
ਛੋਟੇ ਸਾਹਿਬਜ਼ਾਦੇ ਸੀਗੇ।
ਨਾਮ ਪਤਾ ਹੀ ਉਹਨਾਂ ਦਾ?
ਨਾਮ ਯਾਰ ਨਾਮ ਨਹੀਂ ਮੇਰੇ
ਹੈ ਜੀ? ਤੁਸੀਂ ਤਾਂ ਰੋਜ਼ ਗੁਰਦੁਆਰਾ ਸਾਹਿਬ ਦੇ ਮੂਹਰੇ ਲੰਘਦੇ ਜੀ, ਗੁਰਦੁਆਰਾ ਸਾਹਿਬ ਤੇ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦੇ ਨਾਮ ਤੇ ਹੀ ਆ।
ਮੈਨੂੰ।
ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਇਤਿਹਾਸ ਦਾ ਤੁਹਾਨੂੰ ਵੀ ਕੀ ਹੋਇਆ ਸੀ ਇੱਥੇ? ਪੜ੍ਹਾਉਂਦੇ ਨਹੀਂ ਸਕੂਲ 'ਚ? ਨਹੀਂ ਪੜ੍ਹਾਇਆ ਤੁਹਾਨੂੰ ਸਕੂਲ 'ਚ ਇਤਿਹਾਸ ਪੜ੍ਹਾਉਂਦੇ ਨਹੀਂ? ਨਹੀਂ ਦੱਸਦੇ ਨਹੀਂ?
ਅਭੀ ਇਹ ਚੈਪਟਰ ਨਹੀਂ ਕਰਵਾਇਆ।
ਪੁੱਤ ਪਤਾ ਤੁਹਾਨੂੰ ਸ੍ਰੀ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਦਾ ਕੀ ਹੋਇਆ ਸੀ ਇੱਥੇ?
ਹਾਂਜੀ, ਇਹ ਤਾਂ ਛੋਟੇ ਸਾਹਿਬਜ਼ਾਦੇ ਦੇ ਸ਼ਹੀਦ ਹੋਏ ਸੀ।
ਹਾਂਜੀ, ਪਤਾ ਹੀ ਪਤਾ ਤੁਹਾਨੂੰ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਵੀ ਕੀ ਹੋਇਆ ਸੀ ਇੱਥੇ?
ਇੰਨਾ ਨਹੀਂ ਹੈਗਾ, ਅਸੀਂ ਪਹਿਲੀ ਵਾਰੀ ਆਇਆ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰ ਫਿਰ ਤੋਂ ਤੁਹਾਡੇ ਲਈ ਇੱਕ ਉਪਰਾਲਾ ਲੈ ਕੇ ਆਏ ਹਾਂ। ਅੱਜ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਸ ਦੇ ਤਹਿਤ ਸੰਗਤ ਪਹੁੰਚੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ, ਨਮਨ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਆਏ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀ ਜਿਵੇਂ ਸੰਗਤਾਂ ਦੇ ਮੈਸੇਜ ਵੀ ਆਉਂਦੇ ਨੇ, ਕਮੈਂਟ ਵੀ ਆਉਂਦੇ ਨੇ ਕਿ ਜ਼ਿਆਦਾਤਰ ਲੋਕ ਜੋ ਦੁਕਾਨਾਂ 'ਤੇ ਘੁੰਮਣ ਜਾਂਦੇ ਨੇ, ਮੇਲੇ ਦੇਖਣ ਜਾਂਦੇ ਨੇ, ਤਾਂ ਕੀ ਉਹਨਾਂ ਨੂੰ ਇਤਿਹਾਸ ਪਤਾ ਹੁੰਦਾ? ਇਹਦੇ ਬਾਰੇ ਗੱਲਬਾਤ ਕਰਦੇ ਹਾਂ ਅਤੇ ਪੁੱਛਦੇ ਹਾਂ। ਇੱਕ ਕੋਸ਼ਿਸ਼ ਕਰਨ ਦਾ ਮਨੋਰਥ ਹੈ ਸਾਡਾ, ਜੋ ਮਕਸਦ ਇਹ ਹੈ ਕਿ ਸ਼ਾਇਦ ਜਿਨ੍ਹਾਂ ਤੋਂ ਸਵਾਲ ਕਰੀਏ ਉਹ ਉਸ ਤੋਂ ਬਾਅਦ ਇਤਿਹਾਸ ਸਿੱਖਣ ਦੀ ਕੋਸ਼ਿਸ਼ ਕਰਨ, ਜਾਂ ਫਿਰ ਜਿਹੜੇ ਇਸ ਵੀਡੀਓ ਨੂੰ ਦੇਖਣ ਉਹ ਇਤਿਹਾਸ ਸਿੱਖਣ। ਸੋ ਆਓ ਗੱਲਬਾਤ ਕਰਕੇ ਪੁੱਛਦੇ ਹਾਂ ਇਤਿਹਾਸ ਬਾਰੇ ਕਿੰਨਾ ਜਾਣਦੀ ਹੈ ਸਿੱਖ ਇਤਿਹਾਸ, ਇਸ ਸ਼ਹੀਦੀ ਇਤਿਹਾਸ ਜਿਹਦਾ ਕੋਈ ਸਾਨੀ ਨਹੀਂ ਹੈ, ਲਾਸਾਨੀ ਸ਼ਹਾਦਤ ਹੈ ਛੋਟੇ ਸਾਹਿਬਜ਼ਾਦਿਆਂ ਦੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਸੁਖਵਿੰਦਰ ਜੀ।
ਕਿਹੜੀ ਜਗ੍ਹਾ? ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਬੁੱਗਰਾਂ ਤੋਂ ਜੀ।
ਹੈਂ?
ਬੁੱਗਰਾਂ ਤੋਂ ਜੀ।
ਇਹ ਕਿੱਥੇ ਹੈ?
ਇਹ ਜੀ ਰਾਮਪੁਰਾ ਫੂਲ ਕੋਲ ਜੀ।
ਰਾਮਪੁਰਾ ਫੂਲ, ਠੀਕ ਹੈ।
ਹਾਂਜੀ।
ਕਾਫੀ ਦੂਰ ਆ। ਮੈਂ ਪਿੰਡੋਂ ਸੰਗਤ ਆਈ ਹੈ ਲੰਗਰ ਲਗਾਉਣ ਕਿ ਵੈਸੇ ਦਰਸ਼ਨ ਕਰਨ ਲਈ?
ਹਾਂਜੀ। ਹਾਂਜੀ। ਦੁੱਧ ਦਾ ਲੰਗਰ ਲਾਇਆ ਜੀ ਸਾਡੇ।
ਠੀਕ ਹੈ। ਤੇ ਇਤਿਹਾਸ ਪਤਾ ਤੁਹਾਨੂੰ ਇਸ ਧਰਤੀ ਦਾ?
ਹਾਂਜੀ। ਹੈਂ ਜੀ?
ਇਸ ਧਰਤੀ ਦਾ ਇਤਿਹਾਸ ਪਤਾ?
ਐਸ ਤਾਂ ਜੀ।
ਜੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਉਹਦੇ ਬਾਰੇ ਪਤਾ ਤੁਹਾਨੂੰ?
ਪਤਾ ਨਹੀਂ ਜੀ, ਉਹਨੂੰ ਪਤਾ ਜੀ, ਮੇਰੇ ਨਾਲ ਦੇ ਨੂੰ ਜੀ।
ਕਿਹਨਾਂ ਨੂੰ ਬੁਲਾਇਓ? ਪਤਾ ਤੁਹਾਨੂੰ? ਹੈ ਜੀ, ਇਤਿਹਾਸ ਪਤਾ ਕਿ ਨਹੀਂ? ਸਤਿ ਸ਼੍ਰੀ ਅਕਾਲ ਭੈਣੇ, ਕੀ ਨਾਮ ਹੈ ਜੀ?
ਖੁਸ਼ਪ੍ਰੀਤ ਕੌਰ।
ਅਹ ਖੁਸ਼ਪ੍ਰੀਤ ਕੌਰ ਹੈ ਜੀ।
ਹਾਂਜੀ।
ਕਿਹੜੀ ਜਗ੍ਹਾ ਤੋਂ ਹੈ ਜੀ?
ਅਲਾਲ ਤੋਂ।
ਤੁਹਾਡੇ ਬੱਚੇ ਨੇ ਜੀ?
ਹਾਂਜੀ।
ਕੀ ਨਾਮ ਹੈ ਬੇਟੇ?
ਗਰਨੂਰ ਕੌਰ।
ਹੈ ਜੀ?
ਗਰਨੂਰ ਕੌਰ।
ਕਿਰਨ ਕੌਰ?
ਗਰਨੂਰ ਕੌਰ।
ਕੀ ਹੈ? ਗਰਨੂਰ ਕੌਰ, ਠੀਕ ਹੈ, ਬਹੁਤ ਸੋਹਣਾ ਨਾਮ ਹੈ। ਤੁਹਾਡਾ ਜੀ?
Kawarpreet Singh.
Kawarpreet Singh. ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਕਿੰਡ ਸਰਸਵਤੀ।
ਤੁਸੀਂ?
ਸੈਕਿੰਡ ਸਰਸਵਤੀ।
ਇੱਕੋ ਕਲਾਸ 'ਚ ਪੜ੍ਹਦੇ ਹੋ ਦੋਵੇਂ? ਕਿਹੜੀ ਜਗ੍ਹਾ ਤੋਂ ਹੈ ਜੀ?
ਅਲਾਲ ਤੋਂ ਜੀ।
ਹੈ ਜੀ?
ਅਲਾਲ।
ਇਹ ਕਿੱਥੇ ਗਏ ਜੀ?
ਅ, ਬਰਨਾਲੇ ਜ਼ਿਲ੍ਹੇ 'ਚ ਜੀ।
ਅੱਛਾ, ਕਾਫੀ ਦੂਰੋਂ ਆਏ, ਸੰਗਤ ਆਈ ਹੋਣੀ ਹੈ ਪਿੰਡੋਂ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ। ਇਸ ਜਗ੍ਹਾ ਦਾ ਇਤਿਹਾਸ ਪਤਾ ਹੀ ਤੁਹਾਨੂੰ?
ਨਾ ਜੀ, ਮੈਂ ਤਾਂ ਪਹਿਲੀ ਵਾਰ ਹੀ ਆਈ ਹਾਂ।
ਅੱਛਾ, ਪਹਿਲੀ ਵਾਰ। ਵੈਸੇ ਮਤਲਬ ਸਿੱਖ ਧਰਮ ਤੋਂ ਬਿਲੋਂਗ ਕਰਦੇ ਹੋ ਕਿ ਸਿੱਖ ਧਰਮ ਵੀ ਪਹਿਲਾਂ ਪਤਾ ਨਹੀਂ, ਪੜ੍ਹਿਆ ਨਹੀਂ ਕਦੇ ਸਕੂਲ ਵਗੈਰਾ 'ਚ?
ਹਾਂਜੀ ਹਾਂਜੀ।
ਪੜ੍ਹੇ ਹੋ ਤੁਸੀਂ?
ਹਾਂਜੀ, ਬੜੇ।
ਕਿੰਨਾ ਪੜ੍ਹਿਆ ਜੀ?
ਬੋਲ ਪਾ।
ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਕੌਰ।
ਅ, ਠੀਕ ਹੈ। ਤੁਸੀਂ ਮਤਲਬ ਤੁਸੀਂ ਵੀ ਬਰਨਾਲੇ ਤੋਂ ਹੀ ਆਏ ਹੋ?
ਹਾਂ, ਸੰਗਰੂਰ ਡਿਸਟ੍ਰਿਕਟ ਤੋਂ।
ਠੀਕ ਹੈ। ਕਿੰਨੇ ਪੜ੍ਹਦੇ ਹੋ, ਕੀ ਕਰਦੇ ਹੋ?
ਨਹੀਂ ਜੀ, ਮੈਂ ਬੈਂਕ ਸੁਪਰਵਾਈਜ਼ਰ ਹਾਂ।
ਅੱਛਾ ਅੱਛਾ, ਬਹੁਤ ਵਧੀਆ ਗੱਲ ਹੈ।
ਹਾਂਜੀ।
ਕਿਹੜੀ ਬੈਂਕ 'ਚ ਜੀ?
ਅ, ਮੇਰੇ ਲਈ ਚਾਰ ਬੈਂਕਸ ਨੇਗੀਆਂ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਸੁਪਰਵਿਜ਼ਨ ਕਰਦੇ ਹੋ ਉਹਨਾਂ ਦੀ?
ਸੁਪਰਵਾਈਜ਼ਰ ਹਾਂ ਜੀ।
ਠੀਕ ਹੈ, ਠੀਕ।
ਹਾਂਜੀ।
ਤੇ ਇਸ ਜਗ੍ਹਾ ਦਾ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਤੁਹਾਨੂੰ ਇਤਿਹਾਸ ਪਤਾ ਜੀ?
ਹਾਂਜੀ, ਇੱਥੇ ਛ- ਅ, ਛੋਟੇ ਸਾਹਿਬਜ਼ਾਦੇ ਨੇ ਅਜੀਤ ਤੇ ਜੁਝਾਰ, ਅ, ਨਹੀਂ ਨਹੀਂ, ਜੋਰਾਵਰ ਤੇ ਫਤਿਹ, ਸੌਰੀ। ਉਹਨਾਂ
ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ।
ਹਾਂਜੀ, ਅ, ਉਹਨਾਂ ਨੂੰ ਮਤਲਬ ਨੀਹਾਂ ਵਿੱਚ ਚਿਣਿਆ ਗਿਆ ਸੀਗਾ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਤੁਹਾਨੂੰ ਪਤਾ ਵੀ ਅੱਜ ਦੇ ਦਿਨ ਕੀ ਹੋਇਆ ਸੀ ਛੱਬੀ ਦਸੰਬਰ ਨੂੰ?
ਉਹਨਾਂ ਨੂੰ ਜੀ, ਛੋਟੇ ਸਾਹਿਬਜ਼ਾਦੇ ਨੂੰ ਨੀਹਾਂ ਵਿੱਚ ਅ, ਚਿਣਿਆ ਗਿਆ ਸੀਗਾ।
ਹਾਂ, ਉਹ ਕੱਲ੍ਹ ਦੇ ਦਿਨ ਚਿਣਿਆ ਜਾਊਗਾ, ਸਤਾਈ ਦਸੰਬਰ ਦੇ, ਮਤਲਬ ਜੋ ਸੀਗਾ ਉਸ ਦਿਨ ਚਿਣਿਆ ਗਿਆ।
ਅੱਜ ਦੇ ਦਿਨ ਉਹਨਾਂ ਨੂੰ ਸਭਾ ਵਿੱਚ ਬੁਲਾਇਆ ਗਿਆ ਸੀ ਤੇ ਉਹਨਾਂ ਨੂੰ ਕਹਿੰਦੇ ਸੀ ਵੀ ਸਾਡਾ, ਹਾਂਜੀ।
ਹਾਂ, ਕਚਹਿਰੀ ਸੀ ਤੇ ਜਾਣੀ ਕਿ ਅੱਜ ਠੰਡੇ ਬੁਰਜ 'ਚ ਕੈਦ ਕੀਤਾ ਗਿਆ ਸੀ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ। ਅੱਜ ਦੀ ਰਾਤ ਉਹ ਆਖਰੀ ਰਾਤ ਸੀ ਜਦੋਂ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਮਿਲੇ ਸੀਗੇ, ਉਹਨਾਂ ਦੇ ਕੋਲ ਰਹੇ ਸੀਗੇ।
ਹਾਂਜੀ, ਉਹਨਾਂ ਨੂੰ ਆਪਦਾ, ਹਾਂਜੀ, ਆਪਣਾ ਮਤਲਬ ਅ, ਧਰਮ ਚੇਂਜ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਗਿਆ ਸੀਗਾ।
ਹਾਂਜੀ, ਬਹੁਤ ਉਹਨਾਂ ਨੂੰ ਲਾਲਚ ਦਿੱਤੇ ਗਏ, ਡਰਾਇਆ ਧਮਕਾਇਆ ਗਿਆ, ਬਹੁਤ ਝੂਠ ਕਫਰ ਬੋਲਿਆ ਗਿਆ ਕਿ ਤੁਹਾਡੇ ਪਿਤਾ ਜੀ ਅ, ਗੁਰੂ ਗੋਬਿੰਦ ਸਿੰਘ ਜੀ ਸ਼ਹੀਦ ਹੋ ਗਏ, ਤੁਹਾਡੇ ਵੱਡੇ ਭਰਾ ਵੀ ਸ਼ਹੀਦ ਹੋ ਗਏ, ਵੀ ਤੁਸੀਂ ਹੁਣ ਧਰਮ ਚੇਂਜ ਕਰ ਲਓ।
ਹਾਂਜੀ। ਹਾਂਜੀ। ਹਾਂ, ਸ਼ਹੀਦ ਹੋ ਗਏ, ਬ੍ਰਦਰ ਵੀ ਜੀ। ਹਾਂਜੀ। ਹਾਂਜੀ।
ਪਰ ਫਿਰ ਵੀ ਉਹ ਪੌਣੇ ਸੱਤ ਸਾਲ ਦੀ ਤੇ ਨੌ ਸਾਲ ਦੀ ਉਮਰ ਦੇ ਸਾਹਿਬਜ਼ਾਦਿਆਂ ਨੇ ਮਤਲਬ ਹੀ ਨਹੀਂ ਨਹੀਂ ਮੰਨੀ ਸੀ ਉਹਨਾਂ ਦੀ।
ਹੂੰ। ਹਾਂਜੀ, ਇੱਕ ਨੌ ਸਾਲ ਦੇ ਸੀਗੇ, ਹਾਂਜੀ। ਹਾਂਜੀ ਹਾਂਜੀ। ਹੂੰ।
ਧੰਨਵਾਦ ਜੀ ਬਹੁਤ।
ਆ ਗਿਆ ਪਸੰਦ ਜੀ? ਸਤਿ ਸ਼੍ਰੀ ਅਕਾਲ ਜੀ।
ਹਾਲੇ ਨਹੀਂ ਆਇਆ। ਸਤਿ ਸ਼੍ਰੀ ਅਕਾਲ ਜੀ ਭਾਜੀ।
ਕੀ ਨਾਮ ਹੈ ਵੀਰੇ?
ਰੌਸ਼ਨ ਸਿੰਘ ਵੀਰੇ।
ਰੋਸ਼ਨ ਸਿੰਘ, ਬਹੁਤ ਸੋਹਣਾ ਨਾਮ ਹੈ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣਾ ਵੀਰੇ, ਭੂਖੜੀ ਕਲਾਂ।
ਭੂਖੜੀ ਕਲਾਂ, ਠੀਕ ਹੈ।
ਹਾਂਜੀ, ਲੁਧਿਆਣੇ ਤੋਂ।
ਤੇ ਤੁਹਾਨੂੰ ਅ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਪਤਾ ਹੈ ਜੀ?
ਹਾਂਜੀ, ਪਤਾ ਜੀ।
ਕੀ ਹੋਇਆ ਸੀ ਵੀਰੇ?
ਵੀਰੇ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਾ ਹੋਇਆ।
ਹਾਂ, ਸ਼ਹੀਦੀ ਦਿਹਾੜੇ ਚੱਲ ਰਹੇ ਨੇ।
ਸ਼ਹੀਦ, ਹਾਂਜੀ, ਸ਼ਹੀਦੀ ਹੋਈ।
ਉਹ ਛੇ ਪੋਹ ਤੋਂ ਚੱਲ ਪੈਂਦੇ ਨੇ, ਪਰਿਵਾਰ ਵਿਛੋੜਾ ਹੋਇਆ ਪਹਿਲਾਂ, ਫਿਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਫਿਰ ਹੁਣ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਨੇ। ਤੇ ਹਾਂ, ਕਿੰਨਾਂ ਨੇ ਚਿਣਾਇਆ ਸੀ ਨੀਹਾਂ ਦੇ ਵਿੱਚ, ਉਹਨਾਂ ਨੂੰ ਪਤਾ ਤੁਹਾਨੂੰ ਜੀ?
ਹਾਂਜੀ, ਨੀਹਾਂ 'ਚ ਚਿਣਾਏ ਗਏ ਸਾਹਿਬਜ਼ਾਦੇ। ਵੀਰੇ, ਉਹਨਾਂ ਦਾ ਨਬੀ ਖਾਨ।
ਹੈ ਜੀ?
ਨਬੀ ਖਾਨ ਨੇ।
ਨਹੀਂ, ਗਣੀ ਖਾਂ ਨਬੀ ਖਾਂ ਤਾਂ ਉਹ ਤਾਂ ਅ, ਗੁਰੂ ਸਾਹਿਬ ਦੇ ਸੇਵਕ ਸੀ, ਮਤਲਬ ਉਹਨਾਂ ਨੇ ਤਾਂ ਬਹੁਤ ਮਦਦ ਕੀਤੀ ਹੈ। ਗੁਰੂ ਸਾਹਿਬ ਦੋ ਦਿਨ ਦੋ ਰਾਤਾਂ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਉਹਨਾਂ ਦੇ ਘਰ ਰਹੇ ਨੇ।
ਵੀਰੇ, ਵੱਡੇ ਵੀਰੇ ਨੂੰ ਪਤਾ ਜੀ।
ਜਦ ਕਿ ਸਿੱਖ ਵੀ ਜੋ ਸੀਗੇ ਉਹ ਵੀ ਮਤਲਬ ਉਸ ਸਮੇਂ ਡਰਦੇ ਪਾਸਾ ਵੱਟ ਗਏ ਸੀ, ਪਰ ਉਹ ਦੋ ਮੁਸਲਿਮ ਭਰਾਵਾਂ ਨੇ ਉਸ ਸਮੇਂ ਸਾਥ ਦਿੱਤਾ, ਫਿਰ ਉੱਚ
ਨਹੀਂ ਵੀਰੇ।
ਸਾਥ ਦਿੱਤਾ ਜੀ।
ਦਾ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਅੱਗੇ ਛੱਡ ਕੇ ਵੀ ਆਏ ਸੀਗੇ ਨਾਲ।
ਵੱਡੇ ਵੀਰੇ ਨੂੰ ਪਤਾ ਹੋਊਗਾ ਜੀ।
ਅੱਛਾ, ਠੀਕ। ਤੁਹਾਡਾ ਨਾਮ ਕੀ ਹੈ ਜੀ?
ਨਹੀਂ ਵੀਰੇ, ਆਪਾਂ ਨੂੰ ਪਤਾ ਨਹੀਂ ਕਹੀ।
ਨਹੀਂ, ਨਾਮ ਤਾਂ ਦੱਸ ਦਿਓ।
ਕੋਈ ਨਹੀਂ।
ਨਾਮ ਵੀ ਨਹੀਂ ਹੈਗਾ ਕੋਈ?
ਨਾਮ ਤਾਂ ਹੈਗਾ ਵਾ, ਨਾਮ ਤਾਂ ਹੈਗਾ ਵੀਰੇ, ਕੋਈ ਨਹੀਂ।
ਹੈ? ਪਤਾ ਨਹੀਂ ਇਤਿਹਾਸ
ਇਤਿਹਾਸ ਵੀਰੇ ਪਤਾ ਨਹੀਂ, ਆਪਾਂ ਪਹਿਲੀ ਵਾਰ ਆਏ ਆਂ ਜੀ।
ਹੈ ਜੀ?
ਪਹਿਲੀ ਵਾਰ ਆਏ ਆ, ਮੈਂ ਕਹਿ ਦਈਏ।
ਇਹ ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਉਮਰ ਤਾਂ ਹੈਗੀ ਪੱਚੀ ਛੱਬੀ ਸਾਲ ਦੀ।
ਹੈ ਜੀ?
ਛੱਬੀ ਸਤਾਈ ਸਾਲ ਦੀ ਹੈਗੀ।
ਛੱਬੀ ਸਤਾਈ ਸਾਲ ਉਮਰ ਹੈ।
ਹਾਂਜੀ ਹਾਂਜੀ।
ਵੈਸੇ ਦਾੜੀ ਬਹੁਤ ਚਿੱਟੀ ਹੋ ਗਈ ਪਹਿਲੇ।
ਦਾੜੀ ਹੁਣ ਰੰਗ ਆ, ਕੰਮ ਹੀ ਇਹੋ ਜਿਹਾ ਜੀ ਸਾਡਾ।
ਅੱਛਾ, ਕੀ ਕੰਮ ਕਰਦੇ ਹੋ?
ਕੰਮ ਪੇਂਟ ਦਾ ਕੰਮ ਕਰਦੇ ਜੀ।
ਅਰੇ ਵੀ ਰੰਗ ਰੁੰਗ ਕੈਮੀਕਲ ਲੱਗ ਜਾਂਦੇ ਨੇ।
ਹਾਂਜੀ ਹਾਂ, ਹਾਂਜੀ ਹਾਂਜੀ, ਕੈਮੀਕਲ ਆ ਜੀ।
ਠੀਕ ਹੈ। ਵਿਆਹੇ ਹੋਏ ਹੋ?
ਹਾਂਜੀ, ਵਿਆਹ, ਦੋ ਬੱਚੇ ਆ ਜੀ।
ਬੱਚੇ? ਠੀਕ ਹੈ। ਨਹੀਂ, ਇਤਿਹਾਸ ਮੈਂ ਤੁਹਾਨੂੰ ਵੈਸੇ ਪੁੱਛ ਰਿਹਾ ਮੈਂ, ਆਪਾਂ ਕੋਈ ਗੁੱਸਾ ਗਿਲਾ ਥੋੜੀ ਆ ਨਾ।
ਨਹੀਂ ਨਹੀਂ ਵੀਰੇ, ਆਪਾਂ ਨੂੰ ਪਤਾ ਹੀ ਨਹੀਂ ਆਪਾਂ ਪਹਿਲੇ ਪਹਿਲੇ ਐਵੇਂ ਕੀ।
ਸਾਡਾ ਮਕਸਦ ਕੋਈ ਨੀਵਾਂ ਦਿਖਾਉਣਾ, ਸਾਡਾ ਮਕਸਦ ਆ ਵੀ ਲੋਕ ਸਿੱਖਣ ਆ ਨਾ।
ਨਹੀਂ ਚਲੋ ਉਹ ਤਾਂ ਠੀਕ ਆ ਜੀ, ਆਪਾਂ ਪਹਿਲੀ ਵਾਰ ਆਏ ਆ, ਕੋਈ ਫਾਇਦਾ ਨਹੀਂ।
ਹਾਂ, ਨਹੀਂ ਪੜ੍ਹਿਆ ਤਾਂ ਹੋਣਾ ਸਕੂਲ 'ਚ ਪੜ੍ਹਿਆ ਵੀ ਨਹੀਂ?
ਦੇਖੋ ਆਪਾਂ ਮੈਠਾ ਨਹੀਂ ਵੀਰੇ, ਨਹੀਂ ਵੀਰੇ, ਅਨਪੜ੍ਹ ਬੰਦੇ ਆ, ਕੀ ਫਾਇਦਾ ਐਵੇਂ ਆਪ ਕਹੀਏ। ਠੀਕ ਨਹੀਂ ਵੀਰੇ, ਐਵੇਂ ਕਹੀਏ।
ਸੁਣਿਆ ਵੀ ਨਹੀਂ ਇਤਿਹਾਸ ਕਿਸੇ ਤੋਂ?
ਇਹ ਕਿਸ ਕਾ ਜੀ ਦਾ ਇੰਟਰਵਿਊ ਹੈ?
ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਪੁੱਛ ਰਹੇ।
ਆ ਵੀਰੇ ਨੂੰ ਮਿਲਾ ਦੇ ਯਾਰ।
ਹਾਂਜੀ ਹਾਂਜੀ।
ਉਹ ਤਾਂ ਦੱਸ ਹੀ ਦਿੱਤਾ ਉਹਨਾਂ ਨੇ ਤਾਂ।
ਇਹ ਤਾਂ ਬੜੀ ਮਹਿੰਗੀ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ ਜੀ, ਬਹੁਤ ਮਹਿੰਗੀ ਧਰਤੀ ਹੈ। ਇਹ ਤਾਂ ਸਾਡੇ ਇਤਿਹਾਸ 'ਚ ਲਿਖੀ ਜਾਂਦੀ ਹੈ, ਫਤਿਹਗੜ੍ਹ ਦੀ ਸਭ ਤੋਂ ਮਹਿੰਗੀ ਧਰਤੀ ਇਹ ਹੈ ਜੀ। ਲੋਕ ਉਰੇ ਸ਼ੋਰ ਸ਼ਰਾਬਾ ਕਰਦੇ ਫਿਰਦੇ ਨੇ, ਉਰੇ ਲੋਕ ਜਿਵੇਂ ਸ਼ੋਰ ਸ਼ਰਾਬਾ ਕਰਦੇ ਫਿਰਦੇ ਨੇ ਨਾ, ਇਹ ਸ਼ੋਰ ਸ਼ਰਾਬਾ ਬਣਦਾ ਨਹੀਂ ਹੈ।
ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੈ। ਸੋਨੇ ਦੇ ਸਿੱਕਿਆਂ ਨਾਲ ਤੋਲਦੇ ਆ ਜੀ। ਹਾਂ,
ਸ਼ੋਰ ਸ਼ਰਾਬਾ ਬਿਲਕੁਲ ਨਹੀਂ ਬਣਦਾ। ਚਾਹੇ ਮੈਂ ਆ ਟਰੈਕਟਰ ਦੇ ਸੌਂਗ ਲਾਏ ਨੇ, ਕੀ ਕਰਦੇ ਪਏ ਨੇ, ਕੀ ਕਰਦੇ ਇੱਥੇ ਨਾ ਸਨਾਟਾ ਹੋਣਾ ਚਾਹੀਦਾ ਹੈ।
ਹੂੰ
ਸਾਡੇ ਲਈ ਸ਼ਹੀਦ ਹੋਏ ਨੇ ਉਹ, ਸਾਡੇ ਲਈ ਕੋਈ ਨੱਚ ਗਾ ਕੇ ਨਹੀਂ ਗਏ, ਸੋਗ ਮਨਾਉਣਾ ਚਾਹੀਦਾ ਹੈ।
ਸੋਗ ਸੋਗ ਦੇ ਦਿਨ ਨੇ। ਬੇਸ਼ੱਕ ਚਲੋ ਸਿੱਖ ਕੌਮ ਚੜ੍ਹਦੀ ਕਲਾ 'ਚ ਰਹਿੰਦੀ ਆ ਹਮੇਸ਼ਾ, ਅ, ਪਰ ਫਿਰ ਵੀ ਇਹ ਚੱਕਰ ਜਿਵੇਂ ਦੁਕਾਨਦਾਰੀਆਂ ਲੱਗੀਆਂ ਨੇ, ਇਹਨੂੰ ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਚਲੋ ਚੜ੍ਹਦੀ ਕਲਾ 'ਚ ਰਵੇ। ਇਹ ਮੇਲਾ ਨਹੀਂ ਹੈਗਾ, ਇਹ ਸਭਾ ਹੈ। ਇਹ ਮੇਲਾ ਨਹੀਂ ਹੈਗਾ, ਸਭਾ ਹੈ। ਮੇਲਾ ਸਮਝਦੇ ਨੇ, ਪੀਪਣੀਆਂ ਵਜਾਉਂਦੇ ਨੇ, ਮਿਊਜ਼ਿਕ ਲਾਇਆ ਹੈ, ਟਰੈਕਟਰਾਂ ਦੇ ਗਾਣੇ ਲਾਏ ਨੇ।
ਪੀਪਣੀਆਂ ਵਜਾਉਂਦੇ ਫਿਰਦੇ ਨੇ ਬਾਹਰ।
ਇਹ ਯਾਰ ਇਹ ਮੇਲਾ ਹੈ, ਲੋਕਾਂ ਨੂੰ ਆਪ ਅਕਲ ਹੋਣੀ ਚਾਹੀਦੀ ਹਨਾ ਵੀ ਇਹ ਵੀ ਸ਼ਹੀਦ ਹੋਏ ਨੇ ਸਾਡੇ ਪਿੱਛੇ, ਤੁਸੀਂ ਟਰੈਕਟਰ ਤੇ ਗਾਣੇ ਲਾਏ ਹੋ। ਜਿਹਨੂੰ ਪੁੱਛੋ ਮੇਲੇ ਤੇ ਜਾ ਰਿਹਾ, ਇਹ ਕਿਹੜਾ ਮੇਲਾ ਬਾਈ? ਉਹਨਾਂ ਨੂੰ ਬੰਦਾ ਪੁੱਛੇ ਇਹ ਮੇਲਾ ਕਿਹੜਾ ਹੈ, ਇਹ ਮੇਲਾ ਹੈ?
ਇਹ ਬਿਲਕੁਲ ਮੇਲਾ ਨਹੀਂ ਹੈ, ਇਹ ਤਾਂ ਸ਼ਹੀਦੀ ਦਿਹਾੜੇ ਨੇ, ਲੋਕ ਮੈਂ ਮੇਲਾ ਬਣਾਈ ਫਿਰਦੇ ਇਹਨੂੰ।
ਸ਼ਹੀਦੀ ਦਿਹਾੜੇ ਨੇ ਨਾ।
ਇਹ ਗੱਲ ਜਮਾਂ ਗਲਤ ਹੈ ਬਾਈ, ਜਿਹੜੀ ਗੱਲ ਗਲਤ ਹੈ ਉਹ ਗਲਤ ਹੈ।
ਤੇ ਇੱਕ ਇਹ ਇਹ ਜ਼ਰੂਰ ਦੱਸਿਓ ਵੀ ਜਿਹੜੇ ਅੱਜ ਕੱਲ੍ਹ ਜਿਵੇਂ ਨ- ਤੁਸੀਂ ਬਹੁਤ ਵਧੀਆ ਗੱਲ ਹੈ, ਤੁਸੀਂ ਆਪ ਸਾਡੇ ਕੋਲ ਆਏ ਹੋ ਹਨਾ, ਦੱਸਿਆ ਇਤਿਹਾਸ, ਪਰ ਅੱਜ ਕੱਲ੍ਹ ਹੁਣ ਦੇਖਦੇ ਹਾਂ ਬਜ਼ੁਰਗਾਂ ਨੂੰ ਵੀ ਨਹੀਂ ਪਤਾ, ਬੱਚਿਆਂ ਨੂੰ ਵੀ ਨਹੀਂ ਪਤਾ, ਉਹਦੇ ਪਿੱਛੇ ਕਿਹਦੀ ਗਲਤੀ ਲੱਗਦੀ ਹੈ ਤੁਹਾਨੂੰ, ਮਾਪਿਆਂ ਦੀ
ਹਾਂਜੀ, ਨਹੀਂ ਪਤਾ। ਉਹਦੇ ਵਿੱਚ ਬਜ਼ੁਰਗਾਂ ਦੀ
ਇਹ ਸਾਡੀ ਗਲਤੀ,
ਜਾਂ
ਗਲਤੀ ਹੈ, ਮਾਪਿਆਂ ਦੀ ਗਲਤੀ
ਮਾਪਿਆਂ
ਕਮੇਟੀਆਂ ਦੀ?
ਲੱਗਦੀ ਹੈ।
ਦੀ ਗਲਤੀ ਹੈ, ਕਿਉਂਕਿ
ਮਾਪੇ ਅੱਜ ਕੱਲ੍ਹ ਦੇ ਸਮਝਾਉਂਦੇ ਨਹੀਂ, ਕਹਿੰਦੇ ਨੇ ਆਪਣਾ ਲਾਡਲਾ ਏ, ਮੂੰਹੋਂ ਵਿਗਾੜਿਆ ਏ।
ਜੇ ਉਹਨਾਂ ਨੂੰ ਕੁਝ ਦੱਸਿਆ ਹੋਵੇ ਤਾਂ ਤਾਂ ਪਤਾ ਲੱਗੇ ਨਾ ਵੀ ਕੀ ਹਨਾ।
ਜਦੋਂ ਕੋਈ ਦੱਸਣਾ ਹੀ ਨਹੀਂ ਹੈ ਪੁੱਤਾਂ ਨੂੰ ਕੀ ਪਤਾ ਲੱਗਣਾ ਹੈ। ਹੁਣ ਦੇਖੋ, ਮੈਨੂੰ ਜੋ ਵੀ ਨੌਲੇਜ ਮਿਲੀ ਹੈ, ਮੈਨੂੰ ਕੋਈ ਮਾਪਿਆਂ ਨੇ ਦਿੱਤੀ, ਕਿਸੇ ਨੇ ਨਹੀਂ ਦਿੱਤੀ, ਮੈਂ ਝੂਠ ਨਹੀਂ ਬੋਲਾਂਗਾ।
ਚਲੋ ਬੰਦਾ ਹਮੇਸ਼ਾ ਸਿੱਖਦਾ ਹੀ ਰਹਿੰਦਾ।
ਮੈਨੂੰ ਹਮੇਸ਼ਾ ਬਾਹਰੋਂ ਮਿਲੀ ਨੌਲੇਜ, ਠੀਕ ਹੈ ਨਾ ਵੀ। ਹੁਣ ਮੈਂ ਜਦੋਂ ਆ ਰਿਹਾ ਸੀ ਅੱਜ, ਇੰਨੀ ਵਾਈਬ੍ਰੇਸ਼ਨ, ਭੀੜਾਂ ਲੱਗੀਆਂ ਨੇ, ਲੋਕ ਤਿਆਰ ਹੋ ਹੋ ਆ ਰਹੇ ਨੇ, ਸੁਰਖੀਆਂ ਬਿੰਦੀਆਂ ਲਾਈਆਂ ਨੇ, ਇੱਦਾਂ ਹਾਰ ਸ਼ਿੰਗਾਰ ਕੀਤਾ ਯਾਰ। ਬਾਈ ਦੱਸੋ, ਇਹ ਤਾਂ ਗੱਲ ਨਜਾਇਜ਼ ਨਾ ਸੰਦੂਰ, ਦੱਸੋ
ਦੇਖਿਆ ਕਹਿੰਦਾ ਸੰਦੂਰ ਦਾ ਢੇਰ ਲਾਈ ਬੈਠਾ ਇੱਕ ਬੰਦਾ ਵੇਚਣ ਨੂੰ।
ਸਹੀ ਗੱਲ ਹੈ ਜੀ। ਹਾਂਜੀ, ਕਈਏ ਤਾਂ ਉਰੇ ਲੰਗਰ ਹੀ ਖਾਣ ਆਏ ਹੋਏ ਨੇ, ਵਾਹੀ ਸੋਚ ਵੀ ਲੰਗਰ ਲੱਗੇ ਹੋਏ ਆ ਵੀ ਤਾਂ ਚੱਲਦੇ ਆ,
ਇਹ ਗੱਲ ਨਹੀਂ ਬਣਿਆ ਬਾਈ। ਨਹੀਂ, ਬਸ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਆਪਣਾ ਉਹ ਵੀ ਆਪਣਾ ਜੋ ਕੰਮ ਕਰਨਾ ਉਹ ਮੇਨ ਮੁੱਦਾ ਉਹ ਕਰੀਏ ਜੀ, ਠੀਕ ਹੈ ਨਾ।
ਨਤਮਸਤਕ ਹੋਵੋ, ਮੱਥਾ ਟੇਕੋ।
ਵੀ ਜਿਹੜਾ ਮੇਨ ਹਨਾ।
ਮਕਸਦ ਤੁਹਾਡਾ ਮੱਥਾ ਟੇਕੋ, ਕੋਈ ਤੁਸੀਂ ਕੋਈ ਆਪਾਂ ਸੋਗ ਮਨਾਈਏ ਹਨਾ ਵੀ ਇਹ ਕੀ ਆਪਣੇ ਨਾਲ।
ਵੀ ਲੱਗਦਾ ਨਹੀਂ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਸੀ ਉਹ ਵੱਧ ਸਿਦਕ ਵਾਲੇ ਸੀ, ਉਹ ਤਾਂ ਉੱਪਰ ਮ- ਮੰਜੇ ਤੇ ਵੀ ਨਹੀਂ ਪੈਂਦੇ ਹੁੰਦੇ ਸੀ ਆਹ ਦਿਨਾਂ 'ਚ।
ਹਾਂਜੀ, ਇਹ ਗੱਲ ਸਹੀ ਸੀ, ਮੰਜੇ ਤੇ ਵੀ ਨਹੀਂ ਪੈਂਦੇ ਸੀ ਜੀ।
ਕੁਝ ਤੁਹਾਨੂੰ ਪਤਾ ਕਿਸਾਨੀ ਧਰਨੇ ਲੱਗੇ ਹੋਏ ਆ ਇਸ
ਅੱਜ ਕੱਲ੍ਹ ਦੇ ਬਜ਼ੁਰਗਾਂ 'ਚ ਕੋਈ ਹੈ ਨਹੀਂ ਕੋਈ ਅਕਲ।
ਇੰਨੀਆਂ ਸਹੂਲਤਾਂ ਬਣ ਵੱਧ ਗਈਆਂ ਹੁਣ ਨਾ, ਸਹੂਲਤਾਂ ਵੱਧ ਗਈਆਂ ਤੇ ਆਪਣਾ ਸਿਦਕ ਘਟ ਗਿਆ ਹੁਣ।
ਹਾਂਜੀ, ਸਿਰ ਕਾਰਡ ਆ। ਜਿਹੜੇ ਹਿਸਾਬ ਨਾਲ ਪੁਲਿਸ ਲੱਗੀ ਹੈ, ਇਹ ਲੱਗਣੀ ਚਾਹੀਦੀ ਨਹੀਂ ਹੈ।
ਹੂੰ, ਇਹ ਆਪਣੇ ਆਪ ਹੀ ਚਾਹੀਦਾ।
ਇਹ ਲੋਕਾਂ ਨੂੰ ਆਪਣੇ ਆਪ ਹੀ ਹੋਣਾ ਚਾਹੀਦਾ।
ਹਾਂ ਹਾਂ, ਇਹ ਬਹੁਤ ਵਧੀਆ ਗੱਲ ਕਹੀ ਆ ਤੁਸੀਂ।
ਇਹ ਜਿਹੜੀ ਪੁਲਿਸ ਲਈ ਲੋਕਾਂ ਕਰਕੇ ਲਈ ਹੈ, ਲੋਕਾਂ 'ਚ ਇੰਨੀ ਕੁ ਤਾਂ ਅਕਲ ਹੈ, ਇੰਨੀ ਕੁ ਅਕਲ ਹੈ ਲੋਕਾਂ 'ਚ। ਜੇ ਪੁਲਿਸ ਨਾ ਇਹ ਹੋਣੀ ਨਹੀਂ ਚਾਹੀਦੀ ਉਰੇ।
ਹੂੰ ਹੂੰ, ਇਹ ਆਪਣੇ ਆਪ ਇਹ ਦਿਨਾਂ 'ਚ ਤਾਂ ਚਾਹੀਦਾ।
ਪੁਲਿਸ ਦਾ ਕੰਮ ਕੀ ਹੈ? ਕੰਮ ਸਾਡੀ ਜਨਤਾ ਦਾ ਹੈ, ਠੀਕ ਹੈ ਨਾ ਵੀ। ਆਪਾਂ ਨੇ ਸੌਂਕ ਲੈਣੇ ਕਿ ਕੀ ਕਰਦਾ ਵੀ ਕੀ ਕਰਦਾ। ਜਿਹੜੀ ਗੱਲ ਵੀਰੇ ਜਾਇਜ਼ ਹੈ ਉਹ ਜਾਇਜ਼ ਹੈ। ਪੁਲਿਸ ਦਾ ਕੰਮ ਵੀ ਵੈਸੇ ਉਰੇ ਹੈ ਨਹੀਂ ਹੈ, ਲੋਕਾਂ ਨੂੰ ਆਪ ਸਮਝ ਹੋਣੀ ਚਾਹੀਦੀ ਹੈ।
ਹੂੰ, ਠੀਕ, ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਤੁਹਾਡਾ ਧੰਨਵਾਦ। ਅਕਾਲ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਬੇਟੇ?
ਸਾਹਿਬਜੋਤ।
ਹੈ ਜੀ?
ਸਾਹਿਬਜੋਤ।
ਅੱਗੇ?
ਸਿੰਘ ਮਨਿਹਾਸ।
ਸਾਹਿਬਜੋਤ ਸਿੰਘ। ਸਿੰਘ ਜ਼ਰੂਰ ਕਹਿਣਾ, ਇਹ ਇਕੱਲਾ ਨਹੀਂ ਨਾਮ ਲੈਣਾ, ਠੀਕ ਹੈ। ਤੁਹਾਡਾ ਨਾਮ ਪੁੱਤ?
ਨਿਮਰਤ ਕੌਰ ਮਹਿਰੋਕ।
ਵਾਹ ਜੀ, ਇਹ ਬਹੁਤ ਸੋਹਣਾ ਨਾਮ। ਨਿਮਰਤ ਕੌਰ ਮਹਿਰੋਂ?
ਹਾਂ, ਮਹਿਰੋਕ।
ਮਹਿਰੋਕ, ਠੀਕ ਹੈ, ਠੀਕ ਹੈ। ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਸੈਕਿੰਡ।
ਤੁਸੀਂ?
ਫਿਫਥ।
ਫਿਫਥ ਚ। ਤੁਸੀਂ ਵੱਡੇ ਹੋ ਲੱਗਦਾ, ਉਹ ਵੱਡਾ ਹੈਗਾ, ਇਹ ਕੀ ਗੱਲ ਹੈ? ਰੋਟੀ ਨਹੀਂ ਖਾਂਦੇ ਤੁਸੀਂ?
ਖਾਨੇ।
ਠੀਕ ਹੈ। ਇਹ ਭੱਜਦਾ ਭੁੱਜਦਾ ਹੋਣਾ ਨਾ ਬਾਹਰ। ਨਹੀਂ, ਤੁਸੀਂ ਪੜ੍ਹਦੇ ਹੋ ਮੈਨੂੰ ਲੱਗਦਾ ਜ਼ਿਆਦਾ ਪੜ੍ਹਾਈ 'ਚ ਰਹਿੰਦੇ ਹੋ। ਆ ਪੁੱਤ, ਪਤਾ ਅੱਜ ਦਾ ਇਸ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਤੁਸੀਂ ਆਏ ਹੋ, ਇਸ ਧਰਤੀ ਦਾ ਇਤਿਹਾਸ ਪਤਾ ਤੁਹਾਨੂੰ?
ਆਉਣਾ ਕਿੱਥੇ ਆ?
ਹਾਂਜੀ।
ਦੱਸੋ, ਕੋਈ ਨਹੀਂ ਸੰਗਣਾ ਨਹੀਂ ਹੈਗਾ। ਕੀ ਹੋਇਆ ਸੀਗਾ? ਤੁਸੀਂ ਤਾਂ ਬਹੁਤ ਇੰਟੈਲੀਜੈਂਟ ਲੱਗ ਰਹੇ ਹੋ, ਦੱਸੋ।
ਪਤਾ ਨਹੀਂ ਜੀ।
ਪਤਾ ਨਹੀਂ? ਸੱਚੀ ਨਹੀਂ ਪਤਾ ਕਿ ਸੰਗਦੇ ਹੋ?
ਨਾ ਜੀ, ਪਤਾ ਨਹੀਂ।
ਕੀ ਹੋਇਆ ਸੀ ਪੁੱਤ?
ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਵਾਹ ਜੀ, ਬਹੁਤ ਵਧੀਆ। ਚਲੋ ਯਾਦ ਆ ਤੁਹਾਨੂੰ ਇਹ ਗੱਲ ਤੇ ਮੈਂ ਵਧੀਆ ਕਿਹਾ ਵੀ ਤੁਸੀਂ ਯਾਦ ਰੱਖਿਆ ਹੋਇਆ ਹੈ ਨਾ। ਤੁਸੀਂ ਕਿਉਂ ਨਹੀਂ ਯਾਦ ਰੱਖਿਆ?
ਸਾਹਿਬਜ਼ਾਦੇ ਕਿੰਨੇ ਸੀ ਪਤਾ ਪੁੱਤ?
ਜੀ।
ਕਿੰਨੇ?
ਚਾਰ।
ਕੀ ਕੀ ਨਾਮ ਸੀ ਉਹਨਾਂ ਦੇ?
ਬਾਬਾ ਅਜੀਤ ਸਿੰਘ ਜੀ।
ਹੈ ਜੀ? ਸਾਹਿਬਜ਼ਾਦਾ ਬਾਬਾ
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ।
ਸਭ ਤੋਂ ਵੱਡੇ ਸਾਹਿਬਜ਼ਾਦੇ ਕਿਹੜੇ ਸੀ?
ਗੁਰੂ ਨਾਨਕ ਦੇਵ ਜੀ।
ਸਾਹਿਬਜ਼ਾਦੇ ਸਾਹਿਬਜ਼ਾਦੇ
ਜੁਝਾਰ ਸਿੰਘ ਜੀ।
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਠੀਕ ਹੈ, ਉਹ ਸੀ ਸਭ ਤੋਂ ਵੱਡੇ। ਤੇ ਸਭ ਤੋਂ ਛੋਟੇ ਕਿਹੜੇ ਸੀ ਤੁਹਾਨੂੰ ਪਤਾ ਜੀ?
ਫਤਿਹ ਸਿੰਘ ਜੀ।
ਹਾਂ, ਸਾਹਿਬਜ਼ਾਦਾ ਬਾਬਾ। ਇਹਨਾਂ ਨੂੰ ਦੱਸਿਆ ਕਰੋ ਬੱਚਿਆਂ ਨੂੰ ਵੀ।
ਹਾਂਜੀ, ਦੱਸਦੇ ਹੁੰਦੇ ਆ।
ਠੀਕ ਹੈ, ਚਲੋ ਧੰਨਵਾਦ ਜੀ। ਕੀ ਨਾਮ ਹੈ ਪੁੱਤ?
ਸਿਮਰਤ ਕੌਰ।
ਹੈ?
ਸਿਮਰਤ ਕੌਰ।
ਵਾਹ ਜੀ ਵਾਹ, ਇਹ ਬਹੁਤ ਸ਼ਾਬਾਸ਼।
ਤੁਸੀਂ ਪਹਿਲੀ ਪੌੜੀ ਦਾ ਪਾਠ ਸੁਣਾਓਗੇ? ਇੱਕ ਓੰਕਾਰ ਸੁਣਾਓ।
ਪੂਰਾ ਨਾਮ ਦੱਸਿਆ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ
ਬੋਲਦੀ ਆ ਅਜੂਨੀ ਸੈਭੰ ਗੁਰ ਪ੍ਰਸਾਦ।
ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆ ਲਓ ਗਿਫਟ। ਹੋਰ ਹੋਰ ਯਾਦ ਕਰਨਾ, ਠੀਕ ਹੈ? ਕਰੋਗੇ ਪ੍ਰੋਮਿਸ? ਧੰਨਵਾਦ ਜੀ। ਗੱਲ ਜੀ, ਕੀ ਨਾਮ ਹੈ ਭੈਣੇ?
ਗੁਰਮੀਤ ਕੌਰ।
ਹੈ ਜੀ?
ਗੁਰਮੀਤ ਕੌਰ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਜੀ?
ਲੋਕਲ ਹੀ ਹੈ ਜੀ, ਬਹਾਦਰਗੜ੍ਹ।
ਅੱਛਾ, ਫਤਿਹਗੜ੍ਹ ਸਾਹਿਬ ਤੋਂ।
ਹਾਂਜੀ।
ਚਲੋ ਫਿਰ ਤਾਂ ਬਹੁਤ ਭਾਗਾਂ ਵਾਲੇ ਹੋ ਤੁਸੀਂ ਹੈ ਜੀ।
ਹਾਂਜੀ।
ਕਿੰਨੇ ਮਤਲਬ ਇੱਥੇ ਸਹੁਰੇ ਨੇ ਤੁਹਾਡੇ? ਠੀਕ ਹੈ, ਠੀਕ ਹੈ।
ਹਾਂਜੀ।
ਕਿੰਨੇ ਸਾਲ ਤੋਂ ਰਹਿ ਰਹੇ ਹੋ ਮਤਲਬ ਇੱਥੇ?
ਸੋਲਾਂ ਸਾਲ ਤੋਂ।
ਸੋਲਾਂ ਸਾਲ ਹੋ ਗਏ, ਬਹੁਤ ਕਿਸਮਤ ਦੇ ਧਣੀ ਹੋ ਤੁਸੀਂ।
ਹਾਂਜੀ।
ਤੇ ਤੁਹਾਨੂੰ ਤਾਂ ਇਤਿਹਾਸ ਪਤਾ ਹੀ ਹੋਣਾ ਇਸ ਧਰਤੀ ਦਾ।
ਹਾਂਜੀ, ਸਾਹਿਬਜ਼ਾਦੇ ਨੀਹਾਂ 'ਚ ਚਿਣੇ ਥੇ ਜੀ।
ਹਾਂਜੀ, ਕਿਹੜੇ ਸਾਹਿਬਜ਼ਾਦੇ ਸੀਗੇ ਜੀ?
ਛੋਟੇ ਸਾਹਿਬਜ਼ਾਦੇ ਸੀਗੇ।
ਨਾਮ ਪਤਾ ਹੀ ਉਹਨਾਂ ਦਾ?
ਨਾਮ ਯਾਰ ਨਾਮ ਨਹੀਂ ਮੇਰੇ
ਹੈ ਜੀ? ਤੁਸੀਂ ਤਾਂ ਰੋਜ਼ ਗੁਰਦੁਆਰਾ ਸਾਹਿਬ ਦੇ ਮੂਹਰੇ ਲੰਘਦੇ ਜੀ, ਗੁਰਦੁਆਰਾ ਸਾਹਿਬ ਤੇ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦੇ ਨਾਮ ਤੇ ਹੀ ਹੈ।
ਮੈਨੂੰ punjabi ਨਹੀਂ ਪੜ੍ਹਨੀ ਆਉਂਦੀ ਚਲੋ।
ਅੱਛਾ, punjabi. ਕਿਹੜੀ ਜਗ੍ਹਾ ਤੋਂ ਤੁਸੀਂ?
ਯੂਪੀ ਤੋਂ ਆਏ ਆ ਹਿੰਦੀ।
ਅੱਛਾ, ਯੂਪੀ ਤੋਂ, ਠੀਕ ਹੈ, ਠੀਕ ਹੈ। ਉਹ ਦੱਸਿਆ ਵੀ ਨਹੀਂ ਤਾਂ ਤੁਹਾਡੇ ਘਰਦਿਆਂ ਨੇ?
ਨਹੀਂ ਉਹ
ਵੈਸੇ ਸਿੱਖ ਧਰਮ ਨਾਲ ਬਿਲੋਂਗ ਕਰਦੇ ਹੋ?
ਹਾਂਜੀ।
ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਠੀਕ। ਹਾਂਜੀ।
ਠੀਕ ਹੈ, ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ। ਨਾਮ ਕੀ ਹੈ ਜੀ ਤੁਹਾਡਾ?
ਹਾਰਦਿਕ।
ਹਾਰਦਿਕ, ਅੱਗੇ?
ਮਹਿਰਾ।
ਠੀਕ ਹੈ, ਤੁਹਾਡਾ ਜੀ?
ਅਨੰਨਿਆ ਮਹਿਰਾ।
ਹੈ ਜੀ?
ਅਨੰਨਿਆ ਮਹਿਰਾ।
ਠੀਕ ਹੈ, ਖੜ ਜਾਓ, ਇੰਨੀ ਸੋਹਣੀ ਤੁਸੀਂ ਦਸਤਾਰ ਸਜਾਈ ਆ, ਹੈਂ, ਤੁਸੀਂ ਭੱਜੀ ਜਾਂਦੇ ਹੋ।
ਹਾਂਜੀ।
ਅੱਜ ਮੱਥਾ ਟੇਕਣ ਲਈ ਆਏ ਹੋ?
ਕਿਹੜੀ ਜਗ੍ਹਾ ਤੋਂ ਆਏ ਹੋ?
ਬਨੂੜ।
ਬਨੂੜ ਤੋਂ, ਠੀਕ ਹੈ। ਪੜ੍ਹਦੇ ਹੋ? ਕਿਹੜੀ ਕਲਾਸ 'ਚ?
ਫੋਰਥ।
ਠੀਕ ਹੈ। ਤੇ ਪੁੱਤ ਪਤਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਇਤਿਹਾਸ ਦਾ ਤੁਹਾਨੂੰ ਵੀ ਕੀ ਹੋਇਆ ਸੀ ਇੱਥੇ? ਪੜ੍ਹਾਉਂਦੇ ਨਹੀਂ ਸਕੂਲ 'ਚ? ਨਹੀਂ ਪੜ੍ਹਾਇਆ ਤੁਹਾਨੂੰ ਸਕੂਲ 'ਚ ਇਤਿਹਾਸ ਪੜ੍ਹਾਉਂਦੇ ਨਹੀਂ? ਨਹੀਂ ਦੱਸਦੇ ਨਹੀਂ?
अभी ये ਚੈਪਟਰ नहीं करवाया।
ਅੱਛਾ, ਕਰਵਾਇਆ ਨਹੀਂ ਹੈ। ਹੈਗਾ ਉਹ ਚੈਪਟਰ ਸਾਹਿਬਜ਼ਾਦਿਆਂ ਦਾ? ਹੈ ਨਹੀਂ ਹੈ।
पिछले साल था।
ਅੱਛਾ, ਤੇ ਮੰਮਾ ਪਾਪਾ ਨੇ ਵੀ ਨਹੀਂ ਦੱਸਿਆ? ਦੱਸਦੇ ਨਹੀਂ ਜੀ ਤੁਸੀਂ? ਕੌਣ ਨੇ ਪਾਪਾ, ਕਿੱਧਰ ਨੇ ਮੰਮਾ? ਹੈ
ਚਲੇ ਗਏ।
ਤੁਸੀਂ ਜੀ?
ਹਾਂਜੀ।
ਤੁਸੀਂ ਹੋ ਨਾਲ ਇਹਨਾਂ ਦੇ?
ਹਾਂਜੀ ਹਾਂਜੀ।
ਇਹ ਤੁਸੀਂ ਦੱਸਿਆ ਨਹੀਂ ਇਹਨਾਂ ਨੂੰ ਬੱਚਿਆਂ ਨੂੰ? ਕਹਿੰਦੇ ਦੱਸਿਆ ਨਹੀਂ ਘਰਦਿਆਂ ਨੇ।
ਉਹ ਬੱਚੇ ਬਸ।
ਕਿ ਭੁੱਲ ਜਾਂਦੇ ਨੇ?
ਹੈ ਜੀ। ਨਹੀਂ।
ਵੀ ਦੱਸਿਆ ਸੀਗਾ, ਭੁੱਲ ਗਏ?
ਨਹੀਂ, ਬੱਚਿਆਂ ਨੂੰ ਹਜੇ ਦੱਸਾਂਗੇ ਮਤਲਬ।
ਅੱਛਾ, ਵੀ ਥੋੜਾ ਵੀ ਯਾਦ ਰੱਖਣ ਯੋਗ ਹੋ ਜਾਣ ਇਹ ਵੀ ਕਰਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਠੀਕ, ਅੱਗੇ ਵੀ ਆਉਂਦੇ ਹੋ ਲੈ ਕੇ ਬੱਚਿਆਂ ਨੂੰ?
ਬੱਚੇ ਅੱਜ ਫਸਟ ਟਾਈਮ ਆਇਆ ਮਤਲਬ।
ਅੱਛਾ, ਪਹਿਲੀ ਵਾਰ।
ਹਾਂਜੀ।
ਧੰਨਵਾਦ ਜੀ ਬਹੁਤ ਬਹੁਤ। ਕੀ ਨਾਮ ਪੁੱਤ?
ਮਨਜੀਤ ਕੌਰ।
ਵਾਹ, ਤੁਹਾਡਾ ਕੀ ਨਾਮ ਹੈ?
ਰਵਨੀਤ ਕੌਰ।
ਤੁਹਾਡਾ ਜੀ?
ਕਮਲਪ੍ਰੀਤ ਕੌਰ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਾਤੜਾਂ ਤੋਂ ਆਏ ਹਾਂ ਜੀ।
ਹੈ ਜੀ?
ਪਾਤੜਾਂ ਤੋਂ।
ਪਾਤੜਾਂ ਤੋਂ, ਬਹੁਤ ਦੂਰੋਂ ਆਏ ਹੋ। ਹੈਂ, ਅੱਜ ਹੀ ਆਏ ਹੋ?
ਹਾਂਜੀ। ਨਹੀਂ ਜੀ, ਕੱਲ੍ਹ ਆ ਗਏ ਸੀ।
ਠੀਕ ਹੈ। ਤੇ ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ ਪੁੱਤ?
ਫਿਫਥ ਜੀ।
ਤੁਸੀਂ?
ਫਸਟ।
ਤੁਸੀਂ?
ਫੋਰਥ।
ਠੀਕ। ਪੁੱਤ ਪਤਾ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਇਤਿਹਾਸ ਦਾ, ਕੀ ਹੋਇਆ ਸੀ ਇੱਥੇ?
ਹਾਂਜੀ, ਇਹ ਤਾਂ ਛੋਟੇ ਸਾਹਿਬਜ਼ਾਦੇ ਦੇ ਸ਼ਹੀਦ ਹੋਏ ਸੀ।
ਹਾਂਜੀ, ਸ਼ਹੀਦ ਕੀਤਾ ਗਿਆ ਸੀ ਉਹਨਾਂ ਨੂੰ। ਤੇ ਕਿਹੜੇ ਸਾਹਿਬਜ਼ਾਦੇ ਸੀ, ਨਾਮ ਪਤਾ ਤੁਹਾਨੂੰ ਉਹਨਾਂ ਦਾ?
ਜੋਰਾਵਰ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ।
ਹਾਂਜੀ, ਠੀਕ ਹੈ। ਤੇ ਕਿੰਨਾਂ ਨੇ ਸ਼ਹੀਦ ਕੀਤਾ ਸੀ ਉਹਨਾਂ ਨੂੰ? ਸੂਬਾ ਸਰਹੰਦ ਨੇ।
ਸੂਬਾ ਸਰਹੰਦ ਨੇ ਜੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਕਿ ਮਾਤਾ ਗੁਜਰੀ ਵੀ ਤੇ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ 'ਚ ਕੈਦ ਕੀਤੇ ਸੀ, ਪਤਾ ਤੁਹਾਨੂੰ?
ਹਾਂਜੀ।
ਤੇ ਉੱਥੇ ਉਹਨਾਂ ਨੂੰ ਦੁੱਧ ਪਿਆਇਆ ਸੀਗਾ ਇੱਕ ਸੇਵਕ ਨੇ।
ਮੋਤੀ ਰਾਮ ਮਹਾਰਾਜ ਜੀ ਦੇ।
ਹਾਂ, ਸ਼ਾਬਾਸ਼, ਬਹੁਤ ਵੈਰੀ ਗੁੱਡ। ਆ ਲਓ,
Thank you.
Thank you.
ਗੱਲ ਵੀਰੇ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ ਠੀਕ ਹੋ?
ਹਾਂਜੀ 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 ਹਾਂਜੀ।
ਹੋਰ ਸਿਹਤਾਂ ਠੀਕ ਨੇ? ਠੀਕ। ਕੀ ਨਾਮ ਕੀ ਹੈ ਤੁਹਾਡਾ?
ਸਤਨਾਮ ਸਿੰਘ ਜੀ।
ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਅ, ਮੋਗਾ ਜੀ।
ਮੋਗੇ ਤੋਂ, ਬੜੀ ਦੂਰੋਂ ਆਏ ਹੋ।
ਹਾਂਜੀ ਹਾਂਜੀ।
ਅੱਜ ਹੀ ਆਏ ਹੋ?
ਅੱਜ ਹੀ ਆਏ ਸੀ ਸੁਬਾਹ।
ਠੀਕ ਹੈ। ਤੇ ਇੱਥੇ ਮਤਲਬ ਅ, ਸੰਗਤ ਨਾਲ ਆਏ ਹੋ ਪਿੰਡੋਂ ਕਾ ਵੈਸੇ ਇਕੱਲੇ ਹੀ?
ਨਹੀਂ, ਮ- ਮੋਟਰਸਾਈਕਲ ਤੇ ਆਏ ਜੀ ਦੋ ਜਣੇ।
ਠੀਕ ਹੈ। ਤੇ ਦਸਤਾਰ ਸਜਾ ਕੇ ਆਏ ਹੋਣੀ ਹੈ, ਸੋਹਣੇ ਲੱਗਦੇ ਹੋ ਬਹੁਤ।
ਹਾਂਜੀ ਹਾਂਜੀ ਹਾਂਜੀ। ਹੁਣ ਬਹੁਤ ਬਾਬਾ ਜੀ ਦੀ, ਗੁਰੂ ਮਹਾਰਾਜ ਦੀ ਕਿਰਪਾ ਜੀ, ਉਹਨਾਂ ਦੀ ਕਿਰਪਾ ਦੇ ਨਾਲ ਹੀ ਮੌਕਾ ਮਿਲਿਆ ਸਰਕਾਰ।
ਇਹ ਸਜਾਇਆ ਕਰੋ ਪੱਕੀ ਹੋ। ਹਾਂ, ਪੱਕੀ ਸਜਾਇਆ ਕਰੋ, ਬਹੁਤ ਸੋਹਣੀ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ। ਤੇ ਤੁਹਾਨੂੰ ਪਤਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਜੀ?
ਦੁਬਾਰਾ ਤੋਂ ਪੁੱਛਿਓ ਜੀ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਪਤਾ ਤੁਹਾਨੂੰ, ਕੀ ਹੋਇਆ ਸੀ?
ਹਾਂਜੀ ਹਾਂਜੀ ਹਾਂਜੀ। ਇੱਥੇ ਜੀ ਛੋਟੇ ਸਾਹਿਬਜ਼ਾਦੇ ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਸ਼ਹੀਦੀਆਂ ਪਾਈਆਂ ਜੀ ਜ਼ੁਲਮ ਦੀ ਖਾਤਰ ਉਹਨਾਂ ਨੇ।
ਹਾਂਜੀ ਹਾਂਜੀ, ਜ਼ੁਲਮ ਦੇ ਖਿਲਾਫ।
ਹਾਂ, ਜ਼ੁਲਮ ਦੇ ਖਿਲਾਫ ਜੋ ਵੀ ਸੀਗਾ ਜੀ, ਛੋਟੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਪੌਣੇ ਨੌ ਸਾਲ ਦੇ।
ਪੌਣੇ ਸੱਤ ਤੇ ਨੌ ਸਾਲ ਦੀ ਉਮਰ ਸੀ ਉਹਨਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਨੂੰ ਇਹ ਪਤਾ ਜੀ ਵੀ ਉਹਨਾਂ ਨੂੰ ਕਿਹਨੇ ਕੈਦ ਕਰਾਇਆ ਸੀਗਾ?
ਗ੍ਰਿਫਤਾਰ ਦੀ ਗੰਗੂ।
ਗੰਗੂ ਬਾਹਮਣ।
ਹਾਂਜੀ, ਗੰਗੂ ਬਾਹਮਣ ਨੇ ਜੀ।
ਚਲੋ ਉਹ ਤਾਂ ਇੱਕ ਨਾਂ ਨਾਲ ਕ- ਕਹਿੰਦੇ ਬੰਦਾ ਮਾੜਾ ਹੁੰਦਾ, ਕੋਈ ਕਮਿਊਨਿਟੀ ਮਾੜੀ ਨਹੀਂ ਹੁੰਦੀ ਹੈਗੀ।
ਹਾਂਜੀ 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 ਹਾਂਜੀ।
ਤੇ ਤੁਹਾਨੂੰ ਇਹ ਪਤਾ ਕਿ ਉਹ ਜਦੋਂ ਠੰਡੇ ਬੁਰਜ 'ਚ ਕੈਦ ਸੀਗੇ ਤਾਂ ਉਹਨਾਂ ਨੂੰ ਕਿੰਨੇ ਦਿਨ ਕਚਹਿਰੀ 'ਚ ਲਿਜਾਂਦਾ ਗਿਆ?
ਦੋ ਦਿਨ ਵਾਸਤੇ ਜੀ।
ਤੀਜੇ ਦਿਨ ਉਹਨਾਂ ਨੂੰ ਸ਼ਹੀਦੀ ਹੋਈ।
ਹਾਂਜੀ, ਸਿੱਧੀਆਂ, ਹਾਂਜੀ।
ਠੀਕ ਹੈ, ਤੇ ਉੱਥੇ ਉਹਨਾਂ ਨੂੰ ਦੁੱਧ ਦੀ ਸੇਵਾ ਕਿਹਨੇ ਕੀਤੀ ਸੀ?
ਭਾਈ ਮੋਤੀ ਰਾਮ ਮਹਿਰਾ ਜੀ ਨੇ।
ਠੀਕ ਹੈ, ਤੇ ਉਹ ਸੇਵਾ ਦਾ ਕੀ ਮੁੱਲ ਚੁਕਾਉਣਾ ਪਿਆ ਮੋਤੀ ਰਾਮ ਮਹਿਰਾ ਨੂੰ?
ਉਹਨੂੰ ਪੂਰੇ ਪਰਿਵਾਰ ਜੀ ਆਪਦਾ ਸ਼ਹੀਦੀ ਦੇਣੀ ਪਈ ਪਰਿਵਾਰ ਦੀ। ਹਾਂ, ਪੀੜਤਾ ਦੇ ਵਿੱਚ, ਹਾਂਜੀ, ਕੋਹਲੂ ਦੇ ਵਿੱਚ ਪੀੜਿਆ ਗਿਆ, ਹਾਂਜੀ।
ਪੀੜਤਾ ਸੀ ਉਹਨੂੰ। ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਤੇ ਬਾਬਾ ਜੀ, ਹਾਂਜੀ, ਓਕੇ ਜੀ, ਹਾਂਜੀ।
ਜਾਣਦੇ ਤੁਸੀਂ ਬੱਚਿਆਂ ਨੂੰ ਵੀ ਦੱਸੋ ਅੱਗੇ ਜ਼ਰੂਰ ਹਨਾ।
ਤੇ ਸਾਨੂੰ ਥੋੜ੍ਹਾ ਜਿਹਾ ਵੀ ਦੱਸ ਦਿਓ ਕਿਹੜੇ ਚੈਨਲ 'ਤੇ ਅਸੀਂ ਤੁਹਾਡਾ ਦੇਖ ਸਕਦੇ ਹਾਂ, ਹਾਂਜੀ।
ਕੀ ਨਾਮ ਹੈ ਜੀ?
ਲੀਨਾ।
ਹੈ ਜੀ?
ਲੀਨਾ।
ਠੀਕ ਹੈ, ਤੁਹਾਡਾ ਜੀ?
ਸਰੋਜ ਰਾਣੀ।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਬਾਹਰੋਂ ਹੀ ਆਏ ਹੋਏ ਹਾਂ।
ਅੱਛਾ ਬਾਹਰੋਂ। ਮਾਤਾ ਜੀ, ਪਤਾ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਵੀ ਕੀ ਹੋਇਆ ਸੀ ਇੱਥੇ?
ਇੰਨਾ ਨਹੀਂ ਹੈਗਾ, ਅਸੀਂ ਪਹਿਲੀ ਵਾਰੀ ਆਏ ਹਾਂ।
ਸੋ ਸੰਗਤ ਜੀ, ਤੁਸੀਂ ਦੇਖਿਆ ਇੱਕ ਹੋਰ ਉਪਰਾਲਾ ਜਿੱਥੇ ਕਿ ਅੱਜ ਗੱਲਬਾਤ ਕੀਤੀ ਅਤੇ ਦੇਖਿਆ ਕਿ ਜੋ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ, ਜਿਹੜੀ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ, ਇੱਥੇ ਦੇ ਜੋ ਸੰਗਤ ਨਤਮਸਤਕ ਹੋਣ ਦੇ ਲਈ ਆਉਂਦੀ ਹੈ, ਇੱਥੇ ਦੇ ਇਤਿਹਾਸ ਬਾਰੇ ਕਿੰਨੇ ਲੋਕਾਂ ਨੂੰ ਪਤਾ ਹੈ, ਕਿੰਨੇ ਜਾਣਦੇ ਨੇ, ਕਿੰਨੇ ਨਹੀਂ ਜਾਣਦੇ, ਤੁਸੀਂ ਸਾਰਾ ਦੇਖ ਹੀ ਲਿਆ। ਤੇ ਬਾਕੀ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਲੋਕ ਨਹੀਂ ਜਾਣਦੇ ਉਸ ਦੇ ਵਿੱਚ ਕਿਸ ਦੀ ਗਲਤੀ ਹੈ, ਉਹਨਾਂ ਦੀ ਜਾਂ ਫਿਰ ਆਪਣੀ ਜੋ ਸੰਸਥਾਵਾਂ ਨੇ ਉਹਨਾਂ ਦੀ? ਜ਼ਰੂਰ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਮਿਲਾਂਗੇ ਜਲਦ ਕਿਸੇ ਹੋਰ ਇਸ ਤਰ੍ਹਾਂ ਦੇ ਉਪਰਾਲੇ ਦੇ ਨਾਲ, ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਤੇ ਭੁੱਲ ਗਏ ਨੀ ਅਸੀਂ ਉਸ ਕੰਧ ਨੂੰ, ਜਿੱਦੇ ਗਈਆਂ ਨਾ ਟਰਾਲੀਆਂ ਸਰਹੰਦ ਨੂੰ। ਜਦੋਂ ਆ ਗਏ ਅਰਦਾਸ ਵਿੱਚੋਂ ਉੱਠ ਕੇ, ਜੇ ਝੰਡਾ ਬੰਨਿਆ ਨਾ ਬੰਪਰਾਂ ਤੇ ਘੁੱਟ ਕੇ। ਸਾਨੂੰ ਸਾਹਿਬਜ਼ਾਦੇ ਚੇਤੇ ਜਿਹੜੇ ਸਾਲ ਨਾ ਰਹੇ ਓਏ, ਉਦੋਂ ਮੰਨ ਲਾਂਗੇ, ਉਦੋਂ ਮੰਨ ਲਾਂਗੇ ਲਹੂ ਸਾਡੇ ਲਾਲ ਨਾ ਰਹੇ, ਉਦੋਂ ਮੰਨ ਲਾਂਗੇ।